ਅੱਜ ਸ਼ਾਇਦ ਪੰਜਾਬ ਦੇ ਹਰ ਦੂਜੇ ਨੌਜਵਾਨ ਦਾ ਇਹ ਸੁਪਨਾ ਹੈ ਕਿ ਉਹ ਵਿਦੇਸ਼ ਜਾ ਕੇ ਇੱਕ ਚੰਗੀ ਜ਼ਿੰਦਗੀ ਹਾਸਲ ਕਰੇ, ਪਰ ਕੁਝ ਲੋਕ ਇਹਨਾਂ ਸੁਪਨਿਆਂ ਦਾ ਫਾਇਦਾ ਹੀ ਆਪਣੀਆਂ ਜੇਬਾਂ ਭਰਨ ਦੇ ਲਈ ਚੁੱਕਦੇ ਨੇ। ਜੀ ਹਾਂ, ਲੋਕਾਂ ਨੂੰ ਠੱਗਦੇ ਨੇ, ਉਹਨਾਂ ਨੂੰ ਕੰਗਾਲ ਕਰ ਦਿੰਦੇ ਨੇ। ਅਜਿਹੇ ਇੱਕ ਗਿਰੋਹ ਦਾ ਜਲੰਧਰ ਪੁਲਿਸ ਨੇ ਪਰਦਾਫਾਸ਼ ਕੀਤਾ ਹੈ, ਜੋ ਜਾਅਲੀ ਵੀਜ਼ਾ ਲਗਾ ਕੇ ਲੋਕਾਂ ਦੇ ਨਾਲ ਠੱਗੀਆਂ ਮਾਰਦੇ ਸੀ।
ਪੁਲਿਸ ਦੀ ਗ੍ਰਿਫਤ 'ਚ ਖੜੇ ਇਹ ਉਹੀ ਲੋਕ ਨੇ ਜੋ ਲੋਕਾਂ ਦੇ ਸੁਪਨਿਆਂ ਦਾ, ਚੰਗੀ ਜ਼ਿੰਦਗੀ ਹਾਸਲ ਕਰਨ ਦੀਆਂ ਉਹਨਾਂ ਦੀਆਂ ਉਮੀਦਾਂ ਦਾ ਫਾਇਦਾ ਚੁੱਕ ਕੇ ਕਾਲੀ ਕਮਾਈ ਕਰਕੇ ਆਪਣੀਆਂ ਜੇਬਾਂ ਭਰਦੇ ਸੀ। ਜਾਂ ਜਲੰਧਰ ਪੁਲਿਸ ਨੇ ਜਾਅਲੀ ਵੀਜ਼ਾ ਦੇ ਜ਼ਰੀਏ ਲੋਕਾਂ ਦੇ ਨਾਲ ਠੱਗੀ ਮਾਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕਰਕੇ ਗਿਰੋਹ ਦੇ ਦੋ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੇ ਕੋਲੋਂ 26,70,000 ਦੀ ਨਕਦੀ ਤੇ 5 ਪਾਸਪੋਰਟ ਬਰਾਮਦ ਕੀਤੇ ਗਏ ਨੇ। ਜੀ ਹਾਂ, ਨੋਟਾਂ ਦੇ ਇਹ ਬੰਡਲ ਤੇ ਇਹ ਪਾਸਪੋਰਟ ਇਹਨਾਂ ਮੁਲਜ਼ਮਾਂ ਕੋਲੋਂ ਹੀ ਬਰਾਮਦ ਕੀਤੇ ਗਏ ਨੇ। ਮੁਲਜ਼ਮਾਂ ਨੇ ਇਹਨਾਂ ਪਾਸਪੋਰਟਾਂ ਤੇ ਫੇਕ ਯਾਨੀ ਕਿ ਨਕਲੀ ਵੀਜ਼ਾ ਲਗਵਾਏ ਹੋਏ ਸੀ।
ਕਮਿਸ਼ਨਰੇਟ ਪੁਲਿਸ ਨੂੰ ਜੀ ਇੱਕ ਵੱਡੀ ਕਾਮਯਾਬੀ ਮਿਲੀ ਹੈ। ਸਾਡੇ ਡਿਵੀਜ਼ਨ ਨੰਬਰ 2 ਦੇ ਵਿੱਚ ਇੱਕ ਫੇਕ ਵੀਜ਼ਾ ਰੈਕੇਟ ਬਰਸਟ ਕੀਤਾ ਗਿਆ ਜੀ, ਜਿਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ ਔਰ ਪੰਜ ਪਾਸਪੋਰਟ ਬਰਾਮਦ ਕੀਤੇ ਆ, ਜਿਨ੍ਹਾਂ ਦੇ ਉੱਤੇ ਫੇਕ ਵੀਜ਼ਾ ਲੱਗੇ ਹੋਏ ਨੇ। ਔਰ ਇਹਦੇ ਵਿੱਚ ਜਿਹੜੇ ਦੋਸ਼ੀ ਆ, ਉਹਨਾਂ ਤੋਂ 26,70,000 ਦੀ ਮਨੀ ਵੀ ਬਰਾਮਦ ਕੀਤੀ ਗਈ ਹੈ, ਜਿਹੜੀ ਕਿ ਇਸ ਪਰਪਸ ਲਈ ਲਈ ਗਈ ਸੀ।
ਦੱਸਿਆ ਜਾ ਰਿਹਾ ਕਿ ਮੁਲਜ਼ਮ ਲੋਕਾਂ ਨੂੰ ਹਰ ਹਾਲ 'ਚ ਵੀਜ਼ਾ ਦਿਵਾਉਣ ਦਾ ਦਾਅਵਾ ਕਰਦੇ, ਲੋਕਾਂ ਨੂੰ ਵਿਦੇਸ਼ ਭੇਜਣ ਦੇ, ਚੰਗੀ ਜ਼ਿੰਦਗੀ ਹਾਸਲ ਕਰਨ ਦੇ ਸੁਪਨੇ ਵਿਖਾਉਂਦੇ ਤੇ ਫਿਰ ਉਹਨਾਂ ਨਾਲ ਠੱਗੀਆਂ ਮਾਰਦੇ, ਉਹਨਾਂ ਕੋਲੋਂ ਮੋਟੀ ਰਕਮ ਵਸੂਲਦੇ। ਦਰਅਸਲ ਬਟਾਲਾ ਦੇ ਗੁਰਨਾਮ ਸਿੰਘ ਤੇ ਉਸ ਦੇ ਰਿਸ਼ਤੇਦਾਰਾਂ ਨੇ ਕੈਨੇਡਾ ਦਾ ਟੂਰਿਸਟ ਵੀਜ਼ਾ ਲਵਾਉਣਾ ਸੀ। 25 ਪਾਸਪੋਰਟ ਤੇ ਪੈਸੇ ਯੂਪੀ ਦੇ ਸੰਤੋਸ਼ ਕੁਮਾਰ ਨੂੰ ਦਿੱਤੇ। ਸੰਤੋਸ਼, ਜਿਸ ਦਾ ਅਸਲੀ ਨਾਮ ਵਾਜ਼ਿਦ ਅਲੀ ਦੱਸਿਆ ਜਾ ਰਿਹਾ ਹੈ, ਜਦ ਪਾਸਪੋਰਟ ਵਾਪਸ ਮਿਲੇ ਤਾਂ ਜਾਂਚ ਦੌਰਾਨ ਪਤਾ ਲੱਗਿਆ ਕਿ ਪਾਸਪੋਰਟਾਂ ਤੇ ਲੱਗੇ ਹੋਏ ਵੀਜ਼ੇ ਨਕਲੀ ਨੇ, ਜਾਅਲੀ ਨੇ। ਇਸ ਤੋਂ ਬਾਅਦ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ।
ਇਹ ਜੀ ਆਪਣੇ ਲੋਕਾਂ ਤੋਂ, ਏਜੰਟਸ ਤੋਂ, ਜਿਹੜੇ ਲੋਕਲ ਏਜੰਟਸ ਹੈਗੇ ਆ ਸਾਡੇ ਇੱਥੇ, ਉਹਨਾਂ ਨੂੰ ਅਪਰੋਚ ਕਰਕੇ ਉਹਨਾਂ ਤੋਂ ਵੀਜ਼ਾ ਵੀ ਤੁਹਾਨੂੰ ਵੀਜ਼ਾ ਲਗਵਾ ਕੇ ਦੇਵਾਂਗੇ, ਉਹਨਾਂ ਨਾਲ ਗੱਲਬਾਤ ਕਰਕੇ ਤਾਂ ਉਹਨਾਂ ਤੋਂ ਪਾਸਪੋਰਟ ਲੈ ਜਾਂਦੇ ਸੀ, ਵੀਜ਼ਾ ਲੱਗਿਆ ਹੋਇਆ ਦੇ ਜਾਂਦੇ ਸੀ, ਪੈਸੇ ਲੈ ਜਾਂਦੇ ਸੀ। ਜਿਹੜੇ ਲੋਕਲ ਕੋਈ ਨਾਮ ਆਣਗੇ ਜੀ ਵਿੱਚ, ਉਹਨਾਂ ਨੂੰ ਡੈਫੀਨੇਟਲੀ ਵੈਰੀਫਾਈ ਕਰਾਂਗੇ, ਕਿਹਦਾ ਕਿਹਦਾ ਕਿੰਨਾ ਰੋਲ ਹੈ, ਕੀ ਹੈਗਾ, ਉਹ ਸਾਰੇ ਵੈਰੀਫਾਈ ਕਰਾਂਗੇ।
ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ 'ਚ ਗਿਰੋਹ ਦੇ ਦੋ ਮੈਂਬਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਵੀ ਪਤਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਸ ਗਿਰੋਹ 'ਚ ਹੋਰ ਕੌਣ-ਕੌਣ ਸ਼ਾਮਲ ਹੈ ਤੇ ਇਹਨਾਂ ਨੇ ਹੁਣ ਤੱਕ ਕਿੰਨੇ ਭੋਲੇ ਭਾਲੇ ਲੋਕਾਂ ਨੂੰ ਆਪਣਾ ਸ਼ਿਕਾਰ ਬਣਾਇਆ। PTC news ਦੇ ਲਈ ਜਲੰਧਰ ਤੋਂ ਪ੍ਰਭਮੀਤ ਸਿੰਘ ਦੀ ਰਿਪੋਰਟ।